ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਆ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਐਨੀਮਲ ਅੱਜ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਵੀਰੇ ਰਾਜਾ, ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ ਵੀਰੇ।
ਆਪਾਂ ਪਹਿਲਾ ਵੀਡੀਓ ਪਾਈ, ਸੇਲ ਹੋ ਗਏ ਬਸ ਜੀ?
ਹਾਂਜੀ ਵੀਰੇ, ਹੋ ਗਏ ਸੀ।
ਠੀਕ ਆ ਜੀ, ਇੱਕ ਐਨੀਮਲ ਸੇਲ ਆ, ਗਾਂ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਵੀਰੇ ਸੂਈ ਨੂੰ।
ਚੌਥਾ ਦਿਨ ਆ। ਬੱਚਾ ਕੀ ਹੈ ਜੀ?
ਵੱਛੀ ਆ ਵੀਰੇ।
ਮਗਰ ਵੱਛੀ ਆ ਜੀ। ਤੇ ਕਿੰਨਾ ਬਾਈ ਬੌਲਾ ਕਿ ਦੁੱਧ ਆ ਹੁਣ ਇਸ ਵੇਲੇ?
ਵੀਰੇ ਬੌਲਾ ਹੀ ਹੋਊ ਇਹ ਸਾਰੇ ਦਸ ਕਿਲੋ।
ਦਸ ਕਿਲੋ ਬੌਲਾ ਤਿਆਰ ਆ। ਤੇ ਕਿੰਨਾ ਕੁ ਦੇ ਦੂ ਬਾਈ ਦੁੱਧ?
ਹਾਂਜੀ। ਦੁੱਧ ਦੇ ਦੂ ਵੀਰੇ ਬਾਰਾਂ ਤੇਰਾਂ ਕਿਲੋ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਆ, ਦਸ ਕਿਲੋ ਬੌਲਾ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਤੇ ਚਾਹੇ ਛੇ ਟਾਈਮ ਚਵਾਈ ਕਰ ਲਿਓ। ਬਾਕੀ ਥਣਾਂ ਥੁਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿੱਖੜਵੇਂ ਇੱਕੋ ਸਾਈਜ਼ ਦੇ। ਲਿਆ ਵੀਰ ਵਾਪਸ। ਸੋਹਣੀ ਫੇਸ ਕੁਆਲਿਟੀ ਆ, ਕ੍ਰਾਸ ਬਰੀਡ ਦੀ ਆ। ਬਾਕੀ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ। ਸੋਹਣਾ ਥਣ ਆ, ਮਗਰ ਸੋਹਣੀ ਵੱਛੀ ਆ, ਚੰਗੀ ਸੇਵਾ ਗੌਰ ਹੋਏਗੀ ਤਾਂ ਮਗਰ ਸੋਹਣੀ ਵਹਿੜ ਤਿਆਰ ਹੋ ਜੂਗੀ। ਤੇ ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਸੀਲ ਸਾਊ ਬਾਈ ਪੂਰੀ ਹੈ ਜੀ?
ਪੂਰੀ ਪੂਰੀ ਵੀਰੇ, ਠੰਡੀ ਸੀਲ ਆ।
ਪੂਰੀ ਬਾਈ ਕਹਿੰਦਾ ਸੀਲ ਸਾਊ ਆ, ਕਰਮ ਵਾਲੀ, ਚਾਹੇ ਜਵਾਕ ਚੋਈ ਜਾਣ। ਤੇ ਬਾਈ ਥਣਾਂ ਥੁਣਾਂ ਦੀ ਓਕੇ ਆ ਪ੍ਰੋਪਰ, ਕੋਈ ਭੂਰ ਛਿੱਟਾ?
ਹਾਂ ਵੀਰੇ ਓਕੇ, ਹਾਂ ਓਕੇ ਆ ਜਮਾ।
ਠੀਕ ਆ ਜੀ, ਇੱਕ ਗੰਨੇ ਵਰਗੀ ਧਾਰ ਚਵਾਈ ਪੋਲੀ।
ਇੱਕ ਨੰਬਰ ਆ ਵੀਰੇ ਇੱਕ।
ਕੀ ਮੁੱਲ ਬਾਈ ਇਹਦਾ ਜਾਇਜ਼ ਆ?
ਯਾਰ ਮੁੱਲ ਜਿੰਨਾ ਮਰਜ਼ੀ ਕਰੇ, ਅਠੱਤੀ ਹਜ਼ਾਰ ਦੇ ਦਾਂਗੇ ਇਹ।
ਮਾਨਦਾਨ ਮਾੜਾ ਮੋਟਾ ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ ਅਠੱਤੀ ਹਜ਼ਾਰ ਰੁਪਈਆ।
ਕਰ ਦਾਂਗੇ ਵੀਰੇ।
ਬਾਕੀ ਮਾੜਾ ਮੋਟਾ ਮਾਨਦਾਨ ਬਾਈ ਕਹਿੰਦਾ ਕਰ ਦਾਂਗੇ। ਜਿਹੜੇ ਵੀ ਇਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।